ਕਿਉਂਕਿ ਕਾਂਗਰਸ ਜੋ ਹੁਣ ਜੋ ਇੱਕ ਡੁੱਬਤਾ ਜਹਾਜ਼ ਹੈਗਾ, ਉੱਥੇ ਕੋਈ ਸਤਿਕਾਰ ਨਹੀਂ ਹੈਗਾ।
ਤੇ Sanjeev Arora ਤਾਂ ਉਹ ਕਹਿੰਦੇ ਨੇ ਕਿ ਹੈ ਹੀ ਬਾਹਰ ਦੇ, ਇੱਥੋਂ ਦੇ ਹੈ ਹੀ ਨਹੀਂ ਲੁਧਿਆਣੇ ਦੇ।
ਅਗਰ ਦੂਜੀਆਂ ਪਾਰਟੀਆਂ ਦੇ ਲੀਡਰ ਦਿੱਲੀਓਂ ਇੱਥੇ ਆ ਸਕਦੇ ਨੇ ਪੰਜਾਬ ਵਿੱਚ ਕੰਮ ਕਰਨ ਵਾਸਤੇ, ਤੇ ਕਿਆ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਪੰਜਾਬ 'ਚ ਨਹੀਂ ਆ ਸਕਦੀ? ਜੋ ਕਾਂਗਰਸ ਝੂਠਾ ਪ੍ਰਚਾਰ ਫੈਲਾ ਰਹੀ ਹੈ ਤੇ ਉਹਨੂੰ ਤਾਂ ਆਪਾਂ ਰੋਕ ਨਹੀਂ ਸਕਦੇ।
ਇਹ ਕਿਹੜੀਆਂ ਪ੍ਰਾਪਤੀਆਂ ਮੰਨਦੇ ਹੋ ਤੁਸੀਂ ਜਿਹਦਾ ਕਰਕੇ ਤੁਹਾਨੂੰ ਲੱਗਦਾ ਕਿ ਲੋਕ ਜਿਹੜੇ ਨੇ ਜ਼ਰੂਰ ਵੋਟ ਪਾਉਣਗੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ?
ਸਰਕਾਰ, ਮਾਨ ਸਾਹਿਬ ਸਰਕਾਰ ਨੇ ਇਹ ਰਜਿਸਟਰੀ ਜੋ ਹੈ ਆਨਲਾਈਨ ਕਰਤੀ ਹੈਗੀ ਹੈ, ਤੁਹਾਨੂੰ ਜਾਣ ਦੀ ਲੋੜ ਨਹੀਂ, ਘਰ ਬੈਠਿਆਂ ਰਜਿਸਟਰੀ ਤੁਹਾਡੀ ਹੋਏਗੀ ਤੇ ਘਰ ਹੀ ਤੁਹਾਨੂੰ ਰਜਿਸਟਰੀ ਹੋ ਕੇ ਵਾਪਸ ਆ ਜਾਏਗੀ। ਸੋ ਇੰਡਸਟਰੀ 'ਚ ਮਜ਼ਦੂਰਾਂ ਲਈ, ਲੋਕਾਂ ਲਈ 55,000 ਨੌਕਰੀਆਂ ਦੇਖੋ ਦਿੱਤੀਆਂ। ਮੈਂ ਜਦੋਂ ਦਾ ਦੇਖ ਰਿਹਾ ਲੁਧਿਆਣੇ ਕੰਮ ਕਰ ਰਹੇ ਨੇ ਔਰ ਜਨਤਾ ਇੰਨਾ ਸਤਿਕਾਰ ਤਾਂ ਕਰ ਰਹੀ ਕਿਉਂਕਿ ਲੋਕਾਂ ਦੇ ਵਿੱਚ ਉਹ ਲੁਧਿਆਣੇ ਵਿਚਰ ਰਹੇ ਨੇ।
babushahi ਦੇਖ ਰਹੇ ਹੋ ਤੁਸੀਂ, ਲੁਧਿਆਣਾ ਵੈਸਟ ਦੀ ਬਾਈ ਇਲੈਕਸ਼ਨ ਨੂੰ ਲੈ ਕੇ ਰੂਲਿੰਗ ਆਮ ਆਦਮੀ ਪਾਰਟੀ ਦੀ ਕੰਪੇਨ ਦਿਨੋਂ ਦਿਨ ਮਜ਼ਬੂਤ ਹੁੰਦੀ ਜਾ ਰਹੀ ਹੈ ਤੇ ਜਿੱਥੇ ਇਹਨਾਂ ਦਿਨਾਂ ਦੇ ਵਿੱਚ ਜੁਆਇਨਿੰਗਸ ਹੋ ਰਹੀਆਂ ਨੇ ਸਾਰੇ ਪਾਸੇ, ਆਮ ਆਦਮੀ ਪਾਰਟੀ 'ਚ ਵੀ ਕਾਂਗਰਸੀ ਆਗੂ ਦੀ ਜੁਆਇਨਿੰਗ ਹੋਈ ਹੈ, ਉਸ ਬਾਰੇ ਵੀ ਗੱਲਬਾਤ ਕਰਾਂਗੇ ਤੇ ਨਾਲ ਹੀ ਕੰਪੇਨ ਕਿਸ ਤਰ੍ਹਾਂ ਦੇ ਨਾਲ ਚੱਲ ਰਿਹਾ। ਪੰਜਾਬ ਦੇ ਲਗਭਗ ਸਾਰੇ ਜਿਹੜੇ ਵਜ਼ੀਰ ਨੇ ਉਹ ਲੁਧਿਆਣਾ ਆਪਣੀ ਡਿਊਟੀ ਜਿਹੜੀ ਨਿਭਾ ਰਹੇ ਨੇ ਕੰਪੇਨ ਦੇ ਵਿੱਚ। ਇਸ ਵੇਲੇ ਸਾਡੇ ਨਾਲ Mohinder Bhagat ਜਿਹੜੇ ਕੈਬਨਿਟ ਮਿਨਿਸਟਰ ਨੇ ਉਹ ਮੌਜੂਦ ਨੇ। ਮੋਹਿੰਦਰ ਜੀ, ਕਿਵੇਂ ਦੇਖਦੇ ਹੋ ਜੋ ਤੁਸੀਂ ਆਬਜ਼ਰਵ ਕਰ ਰਹੇ ਹੋ, ਕੀ ਮਾਹੌਲ ਹੈ ਲੁਧਿਆਣਾ ਵੈਸਟ ਸੀਟ ਤੇ?
ਅੱਜ ਲੁਧਿਆਣਾ ਵੈਸਟ ਦੇ ਇਲੈਕਸ਼ਨ ਦੇ ਵਿੱਚ ਜਿਹਦੇ ਉੱਪਰ ਪੰਜਾਬ ਔਰ ਦੇਸ਼ ਦੀਆਂ ਅੱਖਾਂ ਲੱਗੀਆਂ ਨੇ, ਸਾਰਾ ਦੇਸ਼ ਨੂੰ ਮੋਨੀਟਰ ਕਰ ਰਿਹਾ। ਅੱਜ ਇਸ ਲੁਧਿਆਣਾ ਵੈਸਟ ਇਲੈਕਸ਼ਨ ਬਹੁਤ ਵੱਡਾ ਮੋੜ ਆਇਆ ਹੈ। ਇੱਕ ਬਲਜਿੰਦਰ ਬੰਟੀ ਜੋ ਪੂਰਵ ਕੌਂਸਲਰ ਹੈਗਾ, ਉਸਨੇ ਪਹਿਲੇ ਇਲੈਕਸ਼ਨ ਲੈ ਲਿਆ, ਉਹਨੂੰ 6000 ਵੋਟ ਮਿਲੀ ਔਰ ਅੱਜ ਦੇਖਿਆ ਜਾਏ ਕਿ ਉਹ 30 ਸਾਲਾਂ ਤੋਂ ਲਗਾਤਾਰ ਕਾਂਗਰਸ 'ਚ ਕੰਮ ਕਰ ਰਿਹਾ ਸੀ। ਉਹਨੂੰ ਕਾਂਗਰਸ ਨੂੰ ਅਲਵਿਦਾ ਕਹਿ ਕੇ ਸਾਡੇ ਸੁਪਰੀਮੋ ਅਰਵਿੰਦ Kejriwal ਜੀ, ਪੂਰਬ ਦਿੱਲੀ ਦੇ CM ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਯੋਗ ਅਗਵਾਈ ਹੇਠ ਜੋ ਪੰਜਾਬ 'ਚ ਮੁਖੀ ਵਿਕਾਸ ਕਰ ਰਿਹਾ, ਉਹਨੂੰ ਵੇਖਦੇ ਹੋਏ ਉਹਨਾਂ ਨੇ ਮਹਿਸੂਸ ਕੀਤਾ ਕਿ ਜਿੱਥੇ ਲੋਕਾਂ ਦੇ ਕੰਮ ਹੋ ਰਹੇ ਨੇ, ਜਿੱਥੇ ਉਹ ਲੋਕਾਂ ਦੀ ਸੇਵਾ ਕਰ ਸਕਦਾ ਹੈ, ਕਿਉਂ ਨਾ ਉਹ ਪਾਰਟੀ ਨੂੰ ਜੁਆਇਨ ਕੀਤਾ ਜਾਵੇ। ਕਿਉਂਕਿ ਕਾਂਗਰਸ ਜੋ ਹੁਣ ਜੋ ਇੱਕ ਡੁੱਬਤਾ ਜਹਾਜ਼ ਹੈਗਾ, ਉੱਥੇ ਕੋਈ ਸਤਿਕਾਰ ਨਹੀਂ ਹੈਗਾ ਔਰ ਸਾਰੇ ਆਪਸ 'ਚ ਲੜ ਰਹੇ ਨੇ, ਖੇਰੂ ਖੇਰੂ ਹੋਈ ਕਾਂਗਰਸ, ਇਸ ਕਰਕੇ ਛੱਡ ਕੇ ਉਹ ਆਮ ਆਦਮੀ ਪਾਰਟੀ 'ਚ ਆਏ ਨੇ।
ਪਰ ਕਾਂਗਰਸੀ ਜਿਹੜੇ ਆਗੂ ਨੇ ਸਾਰੇ ਕੰਪੇਨ ਕਰ ਰਹੇ ਨੇ, ਉਹ ਇਹ ਕਹਿ ਰਹੇ ਨੇ ਕਿ ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਉਹ ਇੱਥੋਂ ਦੇ ਲੋਕਲ ਨੇ, ਇਹਨਾਂ ਗਲੀਆਂ 'ਚ ਹੀ ਜੰਮੇ ਪਲੇ ਨੇ, ਇੱਥੇ ਉਹਨਾਂ ਨੇ ਕੰਮ ਕੀਤਾ ਲੋਕਾਂ ਲਈ। ਤੇ Sanjeev Arora ਤਾਂ ਉਹ ਕਹਿੰਦੇ ਨੇ ਕਿ ਹੈ ਹੀ ਬਾਹਰ ਦੇ, ਇੱਥੋਂ ਦੇ ਹੈ ਹੀ ਨਹੀਂ ਲੁਧਿਆਣੇ ਦੇ।
ਦੇਖੋ, ਕਾਂਗਰਸ ਕੋਲ ਕੋਈ ਮੁੱਦਾ ਨਹੀਂ ਹੈਗਾ। ਹੁਣ ਉਹ ਕਹਿ ਰਹੀ ਕਿ ਜਿਹੜਾ ਉਮੀਦਵਾਰ ਹੈਗਾ ਬਾਹਰ ਦਾ ਹੈਗਾ।
ਜਦੋਂ ਉਹਨਾਂ ਨੂੰ ਲੁਧਿਆਣੇ ਦਾ ਪਿਛੋਕੜ ਉਹਨਾਂ ਦਾ ਹੈਗਾ, ਲੁਧਿਆਣੇ 'ਚ ਰਹਿ ਰਹੇ ਨੇ ਲਗਾਤਾਰ, ਮੈਂ ਜਦੋਂ ਦਾ ਦੇਖ ਰਿਹਾ ਲੁਧਿਆਣੇ ਦਾ ਕੰਮ ਕਰ ਰਹੇ ਨੇ ਔਰ ਜਨਤਾ ਇੰਨਾ ਸਤਿਕਾਰ ਤਾਂ ਕਰ ਰਹੀ ਕਿਉਂਕਿ ਲੋਕਾਂ ਦੇ ਵਿੱਚ ਉਹ ਲੁਧਿਆਣੇ ਵਿਚਰ ਰਹੇ ਨੇ, ਉਹ ਲੁਧਿਆਣੇ ਦੀ ਲਗਾਤਾਰ ਸੇਵਾ ਕਰ ਰਹੇ ਨੇ। ਇਸ ਕਰਕੇ ਲੋਕਾਂ ਦੇ ਵਿੱਚ ਕੋਈ ਐਸੀ ਭਾਵਨਾ ਨਹੀਂ ਹੈਗੀ। ਇਹ ਸਿਰਫ ਕਾਂਗਰਸ ਝੂਠਾ ਪ੍ਰਚਾਰ ਫੈਲਾ ਰਹੀ ਹੈ ਤੇ ਉਹਨੂੰ ਤਾਂ ਆਪਾਂ ਰੋਕ ਨਹੀਂ ਸਕਦੇ। ਕਾਂਗਰਸ ਜਿਹੜੀ ਹੈਗੀ ਉਹਨੇ ਇਸ ਟਾਈਮ ਆਪਣੀ ਸਭ ਕੁਝ ਖੋ ਚੁੱਕੀ ਹੈ, ਆਧਾਰ ਖੋ ਚੁੱਕੀ ਹੈ, ਸਿਰਫ ਆਪਣੀ ਪ੍ਰੈਜ਼ੈਂਸ ਸ਼ੋਅ ਕਰਨ ਵਾਸਤੇ ਕੁਛ ਨਾ ਕੁਛ ਇੱਦਾਂ ਦੀਆਂ ਗੱਲਾਂ ਕਰ ਰਹੀ ਹੈ। ਇਹਦਾ ਕੋਈ ਕਹਿਣ ਦਾ ਮਤਲਬ ਨਹੀਂ, ਇਹ ਜਨਤਾ ਦੇਖੇਗੀ ਨਾ।
ਅੱਛਾ, ਮੇਨ ਕਿਹੜੀਆਂ ਪ੍ਰਾਪਤੀਆਂ ਮੰਨਦੇ ਹੋ ਤੁਸੀਂ ਜਿਹਦਾ ਕਰਕੇ ਤੁਹਾਨੂੰ ਲੱਗਦਾ ਕਿ ਲੋਕ ਜਿਹੜੇ ਨੇ ਜ਼ਰੂਰ ਵੋਟ ਪਾਉਣਗੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ?
ਦੇਖੋ, ਅਗਰ ਦੇਖਿਆ ਜਾਏ ਸਾਰੇ ਪੰਜਾਬ ਦੇ ਵਿੱਚ ਇਤਨਾ ਪਰਿਵਰਤਨ ਹੋਇਆ ਕਿ ਦੇਖੋ, ਇਹ 2 ਦਿਨ ਪਹਿਲੇ ਹੀ ਈਜ਼ੀ ਰਜਿਸਟਰੀ, ਇੰਨਾ ਵੱਡਾ ਚੇਂਜ ਕਿ ਹਮੇਸ਼ਾ ਜਨਤਾ ਨੂੰ ਪ੍ਰੋਬਲਮ ਆਉਂਦੀ ਸੀ ਕਿ ਸਾਨੂੰ ਤਹਿਸੀਲਦਾਰ ਸਾਡੇ ਕੋਲ ਪੈਸੇ ਮੰਗਦਾ, ਪਟਵਾਰੀ ਪੈਸੇ ਮੰਗਦਾ, ਅਰਜੀ ਨਵੀਸ ਪੈਸੇ ਮੰਗਦਾ ਹੈਗਾ ਅਤੇ ਸਾਡੇ ਬਹੁਤ ਕਰਪਸ਼ਨ ਹੈਗੀ ਹੈ। ਉਸ ਨੂੰ ਠੱਲ੍ਹ ਪਾਉਣ ਲਈ ਆਮ ਆਦਮੀ ਪਾਰਟੀ ਸਰਕਾਰ, ਮਾਨ ਸਾਹਿਬ ਸਰਕਾਰ ਨੇ ਇਹ ਰਜਿਸਟਰੀ ਜੋ ਹੈ ਔਨਲਾਈਨ ਕਰਤੀ ਹੈਗੀ ਹੈ। ਤੁਹਾਨੂੰ ਜਾਣ ਦੀ ਲੋੜ ਨਹੀਂ, ਘਰ ਬੈਠਿਆਂ ਰਜਿਸਟਰੀ ਤੁਹਾਡੀ ਹੋਏਗੀ ਅਤੇ ਘਰ ਹੀ ਤੁਹਾਨੂੰ ਰਜਿਸਟਰੀ ਹੋ ਕੇ ਵਾਪਸ ਆ ਜਾਏਗੀ। ਇਤਨਾ ਵੱਡਾ ਕੰਮ। ਉਸ ਤੋਂ ਬਾਅਦ 4-5 ਦਿਨ ਪਹਿਲੇ ਜਲੰਧਰ ਸ਼ਹਿਰ ਦੇ ਵਿੱਚ ਸਪੋਰਟਸ ਹੱਬ ਇੱਕ ਬਣਨ ਜਾ ਰਿਹਾ, ਤਕਰੀਬਨ 100 ਕਰੋੜ ਦਾ, 100 ਕਰੋੜ ਰੁਪਈਆ ਉੱਥੇ ਲੱਗੇਗਾ। ਪਟਨ ਪਾਰਕ 'ਚ ਇੱਕ ਬਹੁਤ ਵੱਡਾ ਇੱਕ ਇਤਿਹਾਸਿਕ, ਇਹ ਕਿਹਾ ਜਾਏ ਕਿ ਇੱਕ ਬੜਾ ਮਿੰਨੀ ਸਪੋਰਟਸ ਲਈ ਬਣੇਗਾ। ਉੱਥੇ ਲਗਾਤਾਰ ਮਲਟੀ ਸਪੋਰਟਸ ਪਰਪਸ ਜਿਹੜੇ ਹੈਗੇ ਨੇ, ਮਲਟੀ ਸਪੋਰਟਸ ਦੀਆਂ ਗੇਮਸ ਹੋਣਗੀਆਂ ਔਰ ਸਾਰਾ ਕ੍ਰਿਕਟ, ਹਾਕੀ, ਫੁੱਟਬਾਲ, ਬੈਡਮਿੰਟਨ ਸਾਰਾ ਹੋਏਗਾ, ਜਿਹੜੀ ਕਿ ਪਹਿਲੀਆਂ 18 ਸਾਲ ਦਾ ਪ੍ਰੋਜੈਕਟ ਲਟਕ ਰਿਹਾ ਸੀ, ਕੋਈ ਨਹੀਂ ਸੀ ਬਣਾ ਰਿਹਾ, ਉਹ ਵੀ ਬਣਨ ਜਾ ਰਿਹਾ। ਇਹਦੇ ਇਲਾਵਾ ਤੁਸੀਂ ਦੇਖਿਆ ਇੰਡਸਟਰੀ ਵਾਸਤੇ ਉਹਨਾਂ ਨੇ ਕਿਹਾ ਨਾ ਕੁਝ ਦਿਨ ਪਹਿਲੇ ਕਿ ਵਿਦਇਨ 45 ਡੇਜ਼ ਜਿਹੜਾ ਤੁਸੀਂ ਅਪਰੂਵ ਕਰੋਗੇ, ਤੁਹਾਡੀ ਅਗਰ ਨਹੀਂ ਆਉਂਦਾ ਤਾਂ you treat as a approved. ਸੋ ਇੰਨਾ ਵੱਡੀਆਂ, ਸੋ ਇੰਡਸਟਰੀ 'ਚ ਮਜ਼ਦੂਰਾਂ ਲਈ, ਲੋਕਾਂ ਲਈ 55,000 ਨੌਕਰੀਆਂ ਦੇਖੋ ਦਿੱਤੀਆਂ, 55,000 ਨੌਕਰੀਆਂ ਜਵਾਨ ਬੱਚਿਆਂ ਨੂੰ ਦਿੱਤੀਆਂ ਗਈਆਂ। ਉਹਦੇ ਬਾਅਦ ਯੁੱਧ ਨਸ਼ਿਆਂ ਵਿਰੁੱਧ ਜਿਹੜੇ ਸਾਡੇ ਪ੍ਰੋਬਲਮ ਸੀ, ਬੱਚੇ ਯੁੱਧ ਨਸ਼ਾ ਕਰਦੇ ਨੇ, ਉਹਦੇ ਖਿਲਾਫ ਮੁਹਿੰਮ ਚਲਾਈ ਹੈਗੀ ਹੈ। ਸੋ ਇੱਦਾਂ ਦੀ ਬਹੁਤ ਸਾਰੀਆਂ ਚੇਂਜਸ ਹੋ ਰਹੀਆਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਪਰਿਵਰਤਨ ਹੋਏਗਾ ਔਰ ਸਾਡਾ ਪੰਜਾਬ ਜੋ ਹੈ ਵਿਦਇਨ 6 ਮੰਥ ਨਜ਼ਰ ਆਏਗਾ ਇੱਕ ਕਰਪਸ਼ਨ ਲੈਸ, ਪਾਰਦਰਸ਼ਤਾ ਔਰ ਅੱਛੇ ਕੰਮ, ਸਾਰਾ ਸ਼ਹਿਰ ਸਮਾਰਟ ਸਿਟੀ ਨਜ਼ਰ ਆਉਣਗੇ, ਇੰਡਸਟਰੀ ਈਜ਼ੀ ਹੋਏਗੀ, ਲੋਕੀ ਬਾਹਰੋਂ ਆ ਕੇ ਇੱਥੇ ਪੈਸਾ ਲਗਾਉਣਗੇ। You will see.
ਅੱਛਾ, ਇੱਕ ਵਿਰੋਧੀ ਜਿਹੜੇ ਨੇ ਲਗਾਤਾਰ ਇਸ ਗੱਲ ਤੇ ਤੁਹਾਨੂੰ ਟਾਰਗੇਟ ਕਰ ਰਹੇ ਨੇ ਕਿ ਅਰਵਿੰਦ Kejriwal ਦੀ ਐਂਟਰੈਂਸ ਕਲੀਅਰ ਕੀਤੀ ਜਾ ਰਹੀ ਹੈਗੀ ਹੈ। ਉਹ ਕਹਿੰਦੇ ਨੇ ਕਿ ਪਿਛਲੇ ਦਰਵਾਜ਼ੇ ਤੋਂ ਕਿਉਂ ਆਉਣਾ ਚਾਹੁੰਦੇ ਨੇ ਉਹ, ਇਲੈਕਸ਼ਨ ਲੜ ਕੇ ਦੇਖ ਲੈਣ ਪੰਜਾਬ ਦੀ ਪੋਲਿਟਿਕਸ 'ਚ, ਜੇ ਇੰਨਾ ਹੀ ਉਹਨਾਂ ਨੂੰ ਇੰਟਰਸਟ ਹੈ ਤਾਂ।
ਦੇਖੋ, ਮੈਨੂੰ ਹੈਰਾਨੀ ਹੈਗੀ ਇਸ ਗੱਲ ਦੇ ਉੱਪਰ ਕਿ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਮੇਰਾ ਵੀ ਸਵਾਲ ਹੈ, ਕਿਆ ਕਾਂਗਰਸ ਦੀ ਹਾਈ ਕਮਾਂਡ ਪੰਜਾਬ 'ਚ ਨਹੀਂ ਆਉਂਦੀ? ਕਿਆ ਬੀਜੇਪੀ ਦੀ ਹਾਈ ਕਮਾਂਡ ਸਾਡੇ ਰੂਪਾਨੀ ਜੀ ਜਿਹੜੇ, ਸੌਰੀ, ਚਲੇ ਗਏ ਨੇ, ਉਹਨਾਂ ਦੀ ਬੀਜੇਪੀ ਦੀ ਹਾਈ ਕਮਾਂਡ ਨਹੀਂ ਆਉਂਦੀ? ਤਰੁਣ ਚੁੱਘ ਇੱਥੇ ਆਉਂਦੇ ਨੇ, ਹੋਰ ਉਹਨਾਂ ਦੇ ਬਹੁਤ ਸਾਰੇ ਲੀਡਰ ਆਉਂਦੇ ਨੇ ਕਾਂਗਰਸ ਦੇ। ਤੇ ਅਗਰ ਦੂਜੀਆਂ ਪਾਰਟੀਆਂ ਦੇ ਲੀਡਰ ਦਿੱਲੀਓਂ ਇੱਥੇ ਆ ਸਕਦੇ ਨੇ ਪੰਜਾਬ ਵਿੱਚ ਕੰਮ ਕਰਨ ਵਾਸਤੇ, ਤੇ ਕਿਆ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ Punjab 'ਚ ਨਹੀਂ ਆ ਸਕਦੀ? ਆ ਸਕਦੀ ਹੈਗੀ। ਕੇਵਲ ਤਾਂ ਕੇਵਲ ਇੱਕ ਬਹਾਨਾ ਬਣਾਉਣਾ, ਇੱਕ ਮੁੱਦਾ ਬਣਾਉਣਾ, ਬੇਸਲੈਸ ਮੁੱਦਾ ਬਣਾਉਣਾ, ਤਾਂ ਕਿ ਜੋ ਹੈ ਸਿਰਫ ਲੋਕਾਂ ਨੂੰ ਵਰਗਲਾਉਣਾ। ਪਰ ਲੋਕੀ ਸਿਆਣੀ ਹੈ, ਜਨਤਾ ਬਹੁਤ ਸਿਆਣੀ ਹੈਗੀ ਹੈ, ਜਨਤਾ ਬਹੁਤ ਸਿਆਣੀ ਹੈ, ਇਸ ਉਹ ਸਭ ਸਮਝਦੀ ਹੈਗੀ ਹੈ।
ਰਾਜ ਸਭਾ 'ਚ
ਹੁਣ ਦੇਖੋ, ਫਿਲਹਾਲ ਤੇ ਜਿਹੜਾ ਹਾਲਾਤ ਹੈਗੇ ਨੇ ਕਿ ਅਰੋੜਾ ਸਾਹਿਬ ਇਲੈਕਸ਼ਨ ਲੜ ਰਹੇ ਨੇ ਐਮਐਲਏ ਦਾ, ਉਹ ਐਮਐਲਏ ਬਣਨ ਜਾ ਵੀ ਰਹੇ ਨੇ, ਜਿੱਤ ਵੀ ਰਹੇ ਨੇ। ਜਿੱਤਣਾ ਹੈਗਾ, ਬਾਅਦ 'ਚ ਸੀਟ ਖਾਲੀ ਹੋਏਗੀ। ਇਹ ਹਾਈ ਕਮਾਂਡ ਦਾ ਫੈਸਲਾ ਹੈਗਾ ਕਿ ਜਿੱਥੋਂ ਮਰਜ਼ੀ ਖੜਾ ਕਰਨ। ਜਿਹੜੇ ਸਾਡੇ ਮਨਮੋਹਨ ਸਿੰਘ ਜੀ ਅਸਾਮ ਤੋਂ ਲੈ ਕੇ ਆਉਂਦੇ ਹਨ ਸੀਟ, ਸਾਡੇ ਗੌਤਮ ਜੀ ਜਨਰਲ ਸੈਕਟਰੀ ਰਹੇ ਨੇ ਬੀਜੇਪੀ ਦੇ, ਉਹ ਹਰਿਆਣਾ ਤੋਂ ਮੈਂਬਰ ਪਾਰਲੀਮੈਂਟ ਬਣੇ। ਕੋਈ ਬੰਦਾ ਕਿਤੇ ਦੂਜੇ ਸਟੇਟ ਤੋਂ ਵੀ ਮੈਂਬਰ ਪਾਰਲੀਮੈਂਟ ਬਣ ਸਕਦਾ ਹੈਗਾ। ਅਗਰ ਖੁਦਾ ਨਾ ਖਾਸਤਾ ਅਗਰ ਦਿੱਲੀ ਤੋਂ ਕੋਈ ਬੰਦਾ ਬਣਦਾ ਹੈਗਾ Punjab ਚੋਂ ਐਮਪੀ ਰਾਜ ਸਭਾ, what is wrong? Nothing wrong. ਇਹ ਤੇ ਸਿਰਫ, ਹਾਂ, ਨਥਿੰਗ ਰੋਂਗ। ਇਹ ਲਾਅ ਹੈਗਾ, ਡੈਮੋਕ੍ਰੇਸੀ ਹੈਗੀ ਹੈ।
ਸੋ Mohinder Bhagat ਨਾਲ ਗੱਲ ਕਰ ਰਹੇ ਸੀਗੇ ਤੇ ਜਿਨ੍ਹਾਂ ਨੇ ਵਿਰੋਧੀਆਂ ਨੂੰ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਕੋਲੇ ਇਸ਼ੂ ਘੱਟ ਨੇ ਤੇ ਪਰਸਨਲੀ ਉਹ ਅਟੈਕ ਕਰ ਰਹੇ ਨੇ। ਜਿਹੜੀਆਂ ਗੱਲਾਂ ਨੇ ਵਿਕਾਸ ਦੀਆਂ, ਉਹਦੇ ਤੇ ਆਮ ਆਦਮੀ ਪਾਰਟੀ ਨੂੰ ਇਸ ਵੇਲੇ ਕੋਈ ਚੈਲੰਜ ਨਹੀਂ ਕਰ ਸਕਦਾ। ਲੁਧਿਆਣਾ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.